ਚਲੋ ਜੀ, ਵਿਆਹ ਵਾਲੇ ਘਰ ਚੱਲੀਏ, ਨਾਲੇ ਉੱਥੇ ਰੋਟੀ ਖਾਣੇ ਜਾਂ ਜਾ ਕੇ ਛੱਦਾ ਆਇਆ ਵਾ। ਚਲੋ ਚਲੋ ਚਲੋ। ਸੁਟਕੂ ਰਾਮ, ਸੁਟਕੂ ਰਾਮ, ਜਾ ਰਹੇ हैं हम। ਅਸੀਂ ਚੱਲੇ ਆ ਕਿਟਕੇ। ਓਏ ਹੋਏ, ਵਿਆਹ ਵਾਲੇ ਘਰ ਗ੍ਰੈਂਡ ਐਂਟਰੀ। ਇੱਧਰ ਫੌਜੀ ਸਾਹਿਬ ਦਲਬੀਰ ਸਿੰਘ ਉਹਨਾਂ ਦਾ ਘਰ, ਉਹਨਾਂ ਦੀ ਧਰਮ ਪਤਨੀ, ਲਾਗੇ ਵਿਆਹ ਵਾਲੇ ਮੁੰਡੇ ਦਾ ਤਾਇਆ ਆ, ਤੇ ਇੱਧਰ ਸਰਪੰਚ ਸਾਹਿਬ ਉਹਨਾਂ ਦਾ ਘਰ ਆ, ਤੇ ਆਹ ਵਿਚਕਾਰ ਵਿਆਹ ਵਾਲੇ ਮੁੰਡੇ ਦਾ ਘਰ ਆ। ਤੇ ਚੱਲੇ ਆ ਹੁਣ ਅਸੀਂ ਉੱਧਰ। ਖਾਏ ਰੋਟੀ ਭਾਬੀ?
ਹਾਂ, ਹੀ ਪਏ ਨਵੇਂ ਪਏ ਤੇ ਪਾਉਣੇ ਤੇ ਤੈਨੂੰ ਪਤਾ ਘਰੇ ਕਿਤੇ ਛੱਡ ਪਾ ਲਈਦਾ।
ਵਿਆਹ ਵਾਲਾ ਘਰ, ਵਿਆਹ ਵਾਲਾ ਘਰ, ਤੇ ਅੱਜ ਰੋਟੀ ਦਾ ਸੱਦਾ ਆ, ਚੱਲੇ ਆ। ਆ ਵਿਆਹ ਵਾਲੇ ਮੁੰਡੇ ਦਾ ਡੈਡੀ ਆ। ਮਹਾਰਾਜ ਜੀ, ਕਿੱਦਾਂ? ਹਾਂ।
ਜਪਲੀਨ ਕਿੱਦਾਂ ਵੇਖਣ ਦੀ ਵੇ ਆ। ਮੈਂ ਵੀ ਪਏ ਤੇ ਫਿਰ ਮੈਂ ਬਣਾ ਕੇ ਆਈ ਆ। ਆਹ ਕਰੋ ਹੋ ਗਿਆ।
ਪੂਰੀ ਜਗਮਗ ਜਗ। ਵਿਆਹ ਵਾਲਾ ਮੁੰਡਾ ਘੁੰਮਣ ਡਿਆ ਵਾ। ਰਹਿ ਗਏ ਆ ਅੜਤਾਲੀ, ਅੜਤਾਲੀ ਘੰਟੇ ਰਹਿ ਗਏ ਆ। ਨਹੀਂ,
ਵਿਆਹ ਵਾਲੇ ਮੁੰਡੇ ਨੂੰ ਅੱਜ ਕਿਤੇ ਨਵਾਇਆ ਨਾ।
ਚੌਵੀ ਦੇ ਚੌਵੀ, ਅੜਤਾਲੀ ਘੰਟੇ ਰਹਿ ਗਏ ਆ। ਦੋ ਦਿਨ ਤੇਰੇ ਕੋਲ ਆ, ਬਾਅਦ ਚੋਂ ਤੂੰ ਕਬੀਲਦਾਰ ਬਣ ਜਾਣਾ ਹੀ ਆ।
ਆ ਕੌਡੀ ਪੈ ਗਈ ਮੇਰੇ ਤਾਂ।
ਭਾਬੀਆਂ, ਤਾਈਆਂ ਆ, ਤਾਈ।
ਦੀਦੀ, ਹਾਂ। ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਨੀ ਗਿਚਕੀ ਪੀਜੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿਚਕੀ ਪੀਜੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿਚਕੀ ਪੀਜੇ ਤੇ ਮੋਟੀ ਹੁੰਦੀ ਜਾਂਦੀ। ਆ ਪੀਜੇ ਜੋ ਆ ਪੀਜੇ ਦੀ ਬਿਲਕੁਲ ਸ਼ੌਂਕ ਜੋ।
ਤਾਰੋ ਵਾਲਾ ਮੈਂ ਤਾਰੋ ਵਾਲਾ
ਮੋਟੀ ਕਹੋ, ਫਿਰ ਉਹਨੂੰ ਮੋਟੀ ਕਹੋ। ਰਾਜੂ ਤਾਰ ਵਾਲਾ ਵਾਈਏ। ਜਿਹੜੀ ਇੱਕ ਤਾਰੋ ਹੁੰਦੀ ਨਾ ਤਾਰੋ, ਉਹ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ। ਕੁੜੀ ਕਹਿੰਦੀ, ਬੀਬੀ, ਮੈਂ ਲੱਡੂ ਖਾਣਾ। ਬੀਬੀ ਕਹਿੰਦੀ, ਲੱਡੂ ਦੀ ਕੋਈ ਚੀਜ਼ ਹੁੰਦੀ ਆ? ਤੂੰ ਬਰਫੀ ਖਾ ਲੈ, ਰਸਗੁੱਲਾ ਖਾ ਲੈ, ਜਲੇਬੀ ਖਾ ਲੈ। ਪਰ ਕੁੜੀ ਕਹਿੰਦੀ, ਨਾ, ਮੈਂ ਤਾਂ ਲੱਡੂ ਹੀ ਖਾਣਾ।
ਭਾਈ ਨੇ ਉਧਰ ਪਾਸੇ ਦੇਖਿਆ ਤੇ ਤਾਰੋ ਨੇ ਆਪਣੀ ਕੁੜੀ ਨੂੰ ਆਪਣੀ ਕੁੜੀ ਫੜਾਤਾ। ਭਾਈ ਬੜਾ ਖਚਰਾ ਸੀ। ਭਾਈ ਨੇ ਮਾਰੀ ਅੱਖ, ਕਹਿੰਦਾ ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ। ਭਾਈ ਨੇ ਮਾਰੀ ਅੱਖ, ਕਹਿੰਦਾ ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।
ਬਾਜ਼ਾਰ ਵਾਲਾ ਵੀ ਲਾ ਲਓ।
ਕਿਹੜਾ ਬਾਜ਼ਾਰ?
ਰੁਕ ਜਾ ਲੈ ਮੈਨੂੰ ਮੈਕ।
ਖੇਡਦੀ ਹੁਣ ਪੂਰਾ।
ਹਾਂ, ਉਹ ਸੁੱਤੀ ਆ।
ਮਾਰਦੀ ਛਾਲ ਪੂਰੀਆਂ। ਹੋਰ ਠੀਕ ਠਾਕ?
ਕਿੱਦਾਂ ਵਾ ਫਿਰ ਵਿਆਹ? ਫਿਰ ਆਨਲਾਈਨ ਹੀ ਵੇਖੇਂਗਾ?
ਵਿਆਹ ਆਨਲਾਈਨ ਹੀ, ਵੀਡੀਓ ਕਾਲ ਤੇ ਹੀ।
ਭਰਾ ਆਪਣੇ ਦਾ ਵਿਆਹ ਵੇਖੇਂਗਾ ਆਨਲਾਈਨ ਹੀ ਲੱਗਦਾ।
ਆਨਲਾਈਨ ਹੀ ਵੇਖੇ ਨਾ, ਉਦਾਂ ਵਾਲੇ ਆਉਣ ਨਹੀਂ ਦਿੰਦੇ।
ਚੱਲ ਕੋਈ ਨਹੀਂ, ਕੋਈ ਨਹੀਂ, ਇਦਾਂ ਹੀ ਆ ਜਦੋਂ ਬਾਹਰ ਗਏ ਹੋਈਏ, ਤੈਨੂੰ ਪਤਾ ਹੀ ਆ। ਮੈਂ ਵੀਡੀਓ ਬਣਾ ਕੇ, ਕੋਈ ਨਹੀਂ, ਮੰਮੀ ਤੇਰੀ ਦੀਆਂ ਬਹੁਤ ਬਣਾਈਆਂ ਸੀ। ਚੱਲ ਠੀਕ ਆ, ਹੋਰ ਸੁਣਾ।
ਵਧੀਆ ਵਧੀਆ।
ਵਿਆਹ 'ਚ ਦੋ ਦਿਨ ਰਹਿ ਗਏ ਆ ਤੇ ਹੁਣ ਸੂਟ ਬਣਾਉਣ ਦੀ ਵਿਆਹ ਵਾਲੇ ਮੁੰਡੇ ਦੀ ਭੈਣ। ਇੱਕ ਸੂਟ ਮੰਮੀ ਨੇ ਵੀ ਲੈਂਦਾ, ਹਲੇ ਆਪਣਾ ਸੂਟ ਸੀਣ ਡਈ ਆ ਨੀਲੂ। ਹਾਏ।
ਕਿਉਂ ਨੀ ਪਾਉਂਦੀ ਵੀਰੇ ਦੀ ਏ ਸਾਲੀਏ, ਗਿੱਧਾ ਪਾਉਂਦੀ ਮੇਰੇ।
ਬੀਬੀਆਂ, ਮੈਂ ਫੜ ਕੇ ਰੱਖ ਦੂੰ।
ਵੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ ਦੋਵੇਂ ਭੈਣਾਂ ਨੱਚੀਏ, ਨੱਚੀਏ ਦਰਾਣੀ
ਹਰਿਆ ਨੀ ਵੇੜਾ
ਸਗਨਾਂ ਨਾਲ ਭਰਿਆ ਨੀ ਵੇੜਾ, ਸਗਨਾਂ ਨਾਲ ਭਰਿਆ ਨੀ ਵੇੜਾ, ਸਗਨਾਂ
ਨਾਲ ਭਰਿਆ ਨੀ ਵੇੜਾ, ਸਗਨਾਂ ਨਾਲ
ਭਰਿਆ ਨੀ ਵੇੜਾ।
ਨਜੀਤ ਆਏ ਉਸਦੀ ਨਹੀਂ ਤਾਂ ਤੂੰ ਨਹੀਂ, ਤੂੰ ਮੂੰਹ ਲੈ ਕੇ ਇੱਧਰ ਆ।
ਆਂਦੀਆਂ ਹੀ ਨੱਚੀਏ ਤੇ ਆਓ।
ਵੀਰ ਲੈਣ ਆ ਗਿਆ ਕਾਲਾ ਪੌਰ ਸੁੱਟੀਆਂ ਨਾ ਦੇਵੇ ਨੀ ਚੰਦ ਲੈਣ ਆ ਗਿਆ ਕਾਲਾ ਪੌਰ ਸੁੱਟੀਆਂ ਨੀ। ਟੋਕਾ ਟੋਕਾ ਵੇ ਵੈਰੀਆਂ ਦਾ ਖੂਹ ਵਗਦਾ, ਮੈਨੂੰ ਤੇਰੀ ਵੇ ਜਾਣ ਦਾ ਧੋਖਾ ਵੇ ਵੈਰੀਆਂ ਦਾ ਖੂਹ ਵਗਦਾ। ਮੈਂ ਬੋਲੀ ਵੀ ਪਾਇਆ ਕਰੋ।
ਬੋਲੀ ਪਾਈਏ ਤੇ ਕਰੀਏ ਨਾ ਇੱਚ ਮਿਚ ਹੋ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਹੋ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਹੋ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ।
ਦਿੰਦੇ ਆ ਨਾ ਕਦੀ ਹਰੇ ਜੇ ਤੇ ਲਾਲ ਜੇ ਸੇਵੀਆਂ ਜੇ ਤੇ ਹਨਾ। ਬਾਹਰ ਬੱਬੂ ਨੂੰ ਆਂਦੇ ਮੈਨੂੰ ਲੈ ਕੇ ਦੇ। ਬੱਬੂ ਆਂਦਾ ਪੈਸੇ ਹੈ ਨਹੀਂ ਆ, ਪੈਸੇ ਨਹੀਂ ਹੈਗੇ। ਉਹ ਆਂਦਾ ਬੀਬੀ ਖਾ ਲਾ ਪੰਜ ਦਹੇ ਦਾ ਪਲੇਟੂ ਭਰ ਭਰ ਕੇ, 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 ਪੰਜ ਦਹੇ ਦਾ ਪਲੇਟੂ
ਭਰ ਭਰ ਕੇ। ਦੇ ਵਿੱਚ ਆਣ ਕੇ ਲਾ ਦਈਏ ਸੰਗ, ਗਿੱਧੇ ਦੇ ਵਿੱਚ ਆਣ ਕੇ ਲਾ ਦਈਏ ਸੰਗ, ਦੇ ਵਿੱਚ ਆਣ ਕੇ ਲਾ ਦਈਏ।
ਬੋਲੀ ਪਾ ਕੋਈ ਕੋਨੇ ਦੇ ਨਾਲ ਹੀ ਪਾ ਦੇ ਕੋਈ।
ਵੀਰ ਮੇਰੇ ਦਾ ਕੁੜਤਾ ਨੀ ਇੱਕ ਸੌ ਪੰਜੀਆਂ ਦਾ, ਵੀਰ ਮੇਰੇ ਦਾ ਕੁੜਤਾ।
ਇੱਕ ਮੂੰਗੀ ਦਾ ਬੂਟਾ ਉਹ ਵੀ ਖਾ ਗਈ ਗਾਂ, ਰੋਂਦਾ ਮੂੰਗੀ ਨੂੰ ਘਰ ਆਉਂਦੇ ਦੀ ਮਰ ਗਈ ਮਾਂ, ਰੋਂਦਾ ਮੂੰਗੀ ਨੂੰ ਘਰ ਦੀ ਮਰ ਗਈ ਮਾਂ, ਰੋਂਦਾ ਮੂੰਗੀ ਨੂੰ ਘਰ ਆਉਂਦੇ ਦੀ ਮਰ ਗਈ ਮਾਂ। ਚੱਲ ਨੀ ਹੁਣ ਤੁਸੀਂ ਪਾਓ। ਨੀ ਬਦਲੀਏ
ਕਿੱਥੇ ਕੁ ਜਾ ਕੇ ਬਰਸੇਂਗੀ, ਹੁਣ ਨੱਚ ਲਾ ਸਵੇਰੇ ਤਰਸੇਂਗੀ ਨੀ, ਹੁਣ ਨੱਚ ਲਾ ਸਵੇਰੇ ਤਰਸੇਂਗੀ, ਹੁਣ ਨੱਚ ਲਾ ਸਵੇਰੇ ਤਰਸੇਂਗੀ। ਚੱਲ ਬੋਲੋ, ਆਵੇ ਲੱਗੀਆਂ ਈ।
ਹਾਈ ਜਮਾਲੋ ਕਰ,
ਹਾਏ ਜਮਾਲੋ,
ਤੂੰ ਤੱਕ ਤੂੰ ਤੱਕ ਤੂੰ ਤੱਕ ਤੂਤੀਆਂ,
ਹਾਏ ਜਮਾਲੋ,
ਨੀ ਉਹ ਕੌਣ ਤੁਰਿਆ ਆਉਂਦਾ,
ਹਾਏ ਜਮਾਲੋ,
ਨੀ ਉਹ ਕੌਣ ਤੁਰਿਆ ਆਉਂਦਾ,
ਹਾਏ ਜਮਾਲੋ,
ਨੀ ਉਹ ਬੱਬੂ ਫੁੱਫੜ ਤੁਰਿਆ ਆਉਂਦਾ,
ਹਾਏ ਜਮਾਲੋ,
ਫੁੱਫੜ ਕੀ ਲਈ ਆਉਂਦਾ,
ਹਾਏ ਜਮਾਲੋ,
ਫੁੱਫੜ ਟਿੱਕਾ ਲਈ ਆਉਂਦਾ,
ਹਾਏ ਜਮਾਲੋ,
ਆ ਕੇ ਭੂਆ ਨੂੰ ਫੜਾਉਂਦਾ,
ਹਾਏ ਜਮਾਲੋ,
ਨੀ ਉਹ ਭੂਆ ਵਾਲਾ ਨਖਰਾ,
ਹਾਏ ਜਮਾਲੋ,
ਸਾਰੇ ਜੱਗ ਨਾਲੋਂ ਵੱਖਰਾ,
ਹਾਏ ਜਮਾਲੋ,
ਉਹ ਤੂੰ ਤੱਕ ਤੂੰ ਤੱਕ ਤੂੰ ਤੱਕ ਤੂਤੀਆਂ,
ਹਾਏ ਜਮਾਲੋ,
ਉਹ ਆ ਜਾ ਤੂਤਾਂ ਵਾਲੇ ਖੂਹ ਤੇ,
ਹਾਏ ਜਮਾਲੋ,
ਉਹ ਤੇ ਗੱਲਾਂ ਕਰੀਏ ਮੂੰਹ ਤੇ,
ਹਾਏ ਜਮਾਲੋ,
ਉਹ ਤੂੰ ਤੱਕ ਤੂੰ ਤੱਕ ਤੂੰ ਤੱਕ ਤੂਤੀਆਂ,
ਹਾਏ ਜਮਾਲੋ,
ਤੂੰ ਤੱਕ ਤੂੰ ਤੱਕ ਤੂੰ ਤੱਕ ਤੂਤੀਆਂ,
ਹਾਏ ਜਮਾਲੋ,
ਨੀ ਉਹ ਕੌਣ ਤੁਰਿਆ ਆਉਂਦਾ,
ਹਾਏ ਜਮਾਲੋ,
ਪ੍ਰਗਟ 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 ਤੁਰਿਆ ਆਉਂਦਾ।
ਨੀ ਉਹ ਪ੍ਰਗਟ ਤੁਰਿਆ ਤੂੰ ਤੱਕ ਤੂੰ ਤੱਕ ਤੂੰ ਤੱਕ ਤੂਤੀਆਂ,
ਰੇੜੀ ਲਈ ਆਉਂਦਾ।
ਨੀ ਉਹ
ਰੇੜੀ
ਦੀਦੀ ਦਾ ਨਾਂ ਕੀ ਆ?
ਨੀਤੂ।
ਪ੍ਰਗਟ ਕੀ ਲਈ ਆਉਂਦਾ, ਉਹ ਪ੍ਰਗਟ ਕਾਂਟੇ ਲਈ ਆਉਂਦਾ,
ਬੱਜਰੀ ਰੇਤਾ ਕਾਂਟੇ ਆਏ ਓਏ।
ਉਹ ਕਾਂਟੇ ਕਿੰਨੂੰ ਨੀ ਫੜਾਉਂਦਾ,
ਉਹ ਜਾਂਦਾ ਲਾ ਦੇ, ਉਹ ਜਾਂਦਾ ਲਾ ਦੇ ਕਾਂਟੇ।
ਕਾਂਟੇ ਨੀ ਕਿਹਨੂੰ ਫੜਾਉਂਦਾ। ਨੀ ਉਹ ਨੀ ਤੂੰ ਵਾਲਾ ਨਖਰਾ,
ਹਾਂ
ਉਹ ਸਾਰੇ ਜੱਗ ਨਾਲੋਂ ਵੱਖਰਾ। ਉਹ ਤੂੰ ਤੱਕ ਤੂੰ ਤੱਕ ਤੂੰ ਤੱਕ ਤੂਤੀਆਂ, ਉਹ ਆ ਜਾ ਤੂਤਾਂ ਵਾਲੇ ਖੂਹ ਤੇ, ਉਹ ਉੱਥੇ ਗੱਲਾਂ ਕਰੀਏ ਮੂੰਹ ਤੇ।
ਹਾਂ।
ਉਹ ਤੂੰ ਤੱਕ ਤੂੰ ਤੱਕ ਤੂੰ ਤੱਕ ਤੂਤੀਆਂ, ਉਹ ਤੂੰ ਤੱਕ ਤੂੰ ਤੱਕ ਤੂੰ ਤੱਕ ਤੂਤੀਆਂ, ਉਹ ਆ ਜਾ ਤੂਤਾਂ ਵਾਲੇ ਖੂਹ ਤੇ।
ਸਰਪੰਚਾਣੀ ਤੇ ਮੈਂਬਰਾਣੀ ਮੈਦਾਨ 'ਚ ਆ ਗਈਆਂ ਓ।
ਕਦੇ ਨਾ ਲੜੀਏ ਭੈਣਾਂ ਭੈਣਾਂ ਕਦੇ ਨਾ ਲੜੀਏ, ਸਾਂਢੂ ਮਰ ਗਏ ਖਹਿ ਕੇ ਕੋਲਾਂ ਬੋਲਦੀਆਂ।
ਮੈਂਬਰਾਣੀ ਤੇ ਸਰਪੰਚਾਣੀ ਭੰਗੜਾ ਪਾ ਰਹੀਆਂ ਨੇ, ਗਿੱਧਾ।
ਭੈਣਾਂ ਕਦੇ ਨਾ ਲੜੀਏ, ਸਾਂਢੂ ਮਾਰੇ ਅੱਡੀਆਂ, ਹਾਏ ਨੀ ਟੁੱਟ ਪੈਣੇ ਨੇ।
ਲੜਾ ਕੇ ਛੱਡੀਆਂ ਨੀ ਟੁੱਟ ਪੈਣੇ ਨੇ, ਲੜਾ ਕੇ ਛੱਡੀਆਂ।
ਮਦਾਣੀਆਂ ਮਦਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ।
ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ ਭੈਣਾਂ ਨੱਚੀਏ।
ਬੜੀ ਅੱਗ ਪੱਤੀ ਆਵੇ ਜ਼ਾਲਮਾ।
ਸ਼ੌਕਣ ਬੜੀ ਕਪੱਤੀ ਆਵੇ ਜ਼ਾਲਮਾ, ਸ਼ੌਕਣ ਬੜੀ ਕਪੱਤੀ ਮੇਰੇ ਜ਼ਾਲਮਾ। ਪਾਵਾਂ ਫਿਰ, ਪਾਵਾਂ ਫਿਰ ਬੋਲੀ?
ਰੁਕ ਜਾ ਨਾ ਇੱਕ ਮਿੰਟ, ਉਹ ਉਹ ਲੱਗਿਆ ਲਾਗੇ ਰੱਖਿਆ ਕਰਨਾ ਫਿਰ ਮਾਈਕ ਦੀ ਆਵਾਜ਼।
ਫਿਰ ਮੈਂ ਬੋ ਗਿੱਧਾ ਨਹੀਂ ਪਾਉਂਦੀ ਹਨਾ।
ਉਹ ਬਸ ਇੰਨਾ ਟਾਈਮ ਲੰਘਾਤਾ ਵਾ।
ਚਲੋ ਚਲੋ ਚਲੋ।
ਚਲੋ।
ਟਿੱਚ ਨਾ ਜਾਣਦੀ ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ।
ਓ ਜੀ ਓਏ ਗੋਲੂ, ਓਹੋ ਗੋਲੂ।
ਛੋਟੀ ਛੋਟੀ ਛੋਟੀ, ਇਹਨੇ ਕੀ ਨੱਚਣਾ ਜਿਹੜੀ ਗੋਡਿਆਂ ਕੋਲੋਂ ਮੋਟੀ।
ਇਹਨੇ ਕੀ ਨੱਚਣਾ ਜਿਹੜੀ ਗੋਡਿਆਂ ਕੋਲੋਂ ਮੋਟੀ, ਇਹਨੇ ਕੀ ਨੱਚਣਾ ਜਿਹੜੀ ਗੋਡਿਆਂ ਕੋਲੋਂ ਮੋਟੀ। ਚਲੋ ਚਲੋ।
ਵਿੱਚ ਆਇਓ ਸੀ, ਤੂੰ ਨਾ ਮੈਨੂੰ ਲੱਭੀ।
ਗਿੱਧੇ ਵਿੱਚ ਆਇਆ ਸੀ, ਤੂੰ ਨਾ ਮੈਨੂੰ ਲੱਭੀ, ਗਿੱਧੇ ਵਿੱਚ ਆਇਆ ਸੀ, ਤੂੰ ਨਾ ਮੈਨੂੰ ਲੱਭੀ। ਤੁਰਿਆ ਤੁਰਿਆ ਜਾਂਦਿਆਂ ਤੇਰੇ ਮੋਢੇ ਤੇ ਦਵਾਣਾ ਆ ਜਾਈ ਵੇ, ਸੁਣ ਕੇ ਮੇਰਾ ਬੋਲ, ਗਿੱਧੇ ਵਿੱਚ ਸੁਣ ਕੇ ਮੇਰਾ ਬੋਲ।
ਚੱਲ ਪਾ ਦੇ।
ਤੁਰਿਆ ਤੁਰਿਆ ਜਾਂਦਿਆਂ ਤੇਰੇ ਮੋਢੇ ਤੇ ਦਵਾਣਾ ਵੇ, ਅੱਧਾ ਦੇ ਕੇ
ਜਾਣਾ ਤੇਰਾ ਕਿਸੇ ਨਹੀਂ ਖਾਣਾ ਵੇ,
ਅੱਧਾ ਦੇ ਕੇ ਜਾਣਾ ਤੇਰਾ
ਕਿਸੇ ਨਹੀਂ ਖਾਣਾ,
ਅੱਧਾ ਦੇ ਕੇ ਜਾਣਾ।
ਤੁਰਿਆ ਜਾਂਦੇ ਤੇਰੇ ਬੰਨਾ ਚੁਣ ਚੁਣ ਕੇ ਬਰਛੀ ਮਾਰ ਕੇ
ਬਰਛੀ ਮਾਰ ਗਿਆ ਗੋਲੀਆਂ ਸੁਣ ਸੁਣ ਕੇ।
ਦੇ ਤੇਰੀ ਪੀ ਸੂਟ ਸਵਾ ਦੇ ਅਟਣ ਬਟਣ ਦਾ, ਸੂਟ ਸਵਾ ਦੇ ਅਟਣ ਬਟਨ ਦਾ, ਔਰਤ ਬਣ ਜੂ ਤੇਰੀ ਇੱਕ ਫੁੱਲ ਘੰਟੇ ਦਾ। ਖਿੜਿਆ ਰਾਤ ਹਨੇਰੀ ਇੱਕ ਫੁੱਲ ਘੰਟੇ ਦਾ, ਖਿੜਿਆ ਰਾਤ ਹਨੇਰੀ ਇੱਕ ਫੁੱਲ ਘੰਟੇ ਦਾ, ਖਿੜਿਆ ਰਾਤ ਹਨੇਰੀ। ਬੜੀਆਂ ਬੁੜੀਆਂ ਜੇ ਨੱਚਣ ਤੇ ਨਾ।
ਡੰਗਾਂ ਦੀ ਤਿੰਨ ਪਾ ਮੱਖਣੀ ਖਾ ਗਿਆ ਤਲੀ ਤੇ ਤਰ ਕੇ, ਨੀ ਲੋਕੀ ਕਹਿੰਦੇ ਕਾਲਾ ਕਾ, ਬੱਲੇ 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 ਬੱਲੇ, ਲੋਕੀ ਕਹਿੰਦੇ ਕਾਲਾ ਕਾਲਾ, ਮਸਾ ਢੋਲਿਆ ਮਰ ਕੇ ਫੁੱਲ ਵੇ ਗੁਲਾਬ ਦਿਆ, ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਪਾਵੇ ਵੇ ਚਾਦਰ ਬੰਨ ਮੁੰਡਿਆ, ਸਾਨੂੰ ਕਾਲੀਆਂ ਲੱਤਾਂ ਤੋਂ ਡਰਿਆ।
ਵਾਲਾ ਘਰ, ਘੱਗਰਾ ਵਾਲਾ ਘਰ, ਵਾਲਾ ਘਰ। ਆਏ ਆਏ, ਠੀਕ ਹੈ, ਚਲੀਏ।
ਮੈਂ ਉਹਦਾ ਤੇ ਪਿੱਛੇ ਜਾਣਾ ਘਰ ਚੱਲ।
ਵਿਆਹ ਵਾਲਾ ਘਰ ਅਸਲ 'ਚ ਇੱਥੇ ਲਾਉਣਾ ਚਾਹੀਦਾ ਸੀ ਉੱਪਰ।
ਆ ਉੱਥੇ ਲੋ ਆਵਾਜ਼ ਆਊ ਵਿੱਚ।
ਇਹ ਤਾਂ ਪੂਰੀ ਆਊ ਜਿਹੜੀ ਇੱਕ ਬਣਾਈ ਤੇ ਸਿਲੰਡਰ ਸਾਫ਼ ਕਰਨ ਲਈ।